ਸਰ ਜੀ ਦਾਸ ਤੁਸੀਂ ਕਿੰਨੇ ਘਰੋਂ ਫੜੀ ਕਿਹੜੇ ਏਰੀਆ ਅੱਜ ਸਾਡੇ ਐਕਸਾਈਟ ਭਾਗ ਦੇ ਨਾਲ ਇੱਕ ਸਖਤ ਦਰਮਿੰਦਰ ਸਿੰਘ ਸੀ ਇਹਨਾਂ ਨੂੰ ਇਨਫਰਮੇਸ਼ਨ ਸੀ ਸਾਨੂੰ ਕੁਝ ਇਨਫਰਮੇਸ਼ਨ ਸੀ ਕਲ ਸਤਿੰਦਰ ਸਿੰਘ ਕਿੰਦਾ ਜਿਹੜਾ ਨਾਲ ਉਹਦੇ ਅਜੇ ਜਿਹੜਾ ਘਰ ਦੇ ਵਿੱਚ ਨਜਾਇਜ਼ ਜਿਹੜੀ ਆ ਆਪਣਾ ਅੰਗਰੇਜ਼ੀ ਸ਼ਰਾਬ ਰੱਖ ਕੇ ਜਿਹੜਾ ਵੇਚ ਰਿਆ ਤੇ ਇਹਨੇ ਸ਼ਰਾਵਜ ਤੋਂ ਕਰੀਬ ਅਕਾਤੀ ਮਾਰਗ ਦੇ ਠੇਕੇ ਸਸਤੇ ਹੋਏ ਸੀ ਉਦੋਂ ਅੱਕੇ ਵੱਖੋ-ਵੱਖੇ ਕਿਰਨ ਬਟਾਉਣਾਂ ਲੈ ਕੇ ਟਿੱਕੀ ਕੀਤੀ ਸੀ ਤੇ ਅੱਜ 3300 3500 ਦੀ ਹੈ ਇਹ ਹਿੰਦਕਾ ਪੂਤੀ تھی ਵੱਖ-ਵੱਖ ਮਾਰਗ ਜਿਹੜੀ ਹੈ ਉਹਦਾ ਜਿਹੜਾ ਕਾਨੂੰਨੀ ਕਾਰਵਾਈ ਕਰਕੇ ਪੱਤਾ ਜਿਹੜਾ ਦੇ ਦੇ ਇਹਦੇ ਕਿਹੜੇ-ਕਿਹੜੇ ਮਾਰਕਾਂ ਦੀ ਪੇਟੀ ਖੜੀ ਹੈ ਤੇ ਕਿੰਨੀਆਂ ਕਿੰਨੀਆਂ ਇਹ ਬਲੰਡਰ ਪੈਡ ਬਲੰਡਰ ਪੈਡ ਆਰਸੀ ਮਕਟਾਵਲ ਮਕਟਾਵਲ ਮਿਡਲ ਲੈਵਲ ਹੈ ਇਹ ਕਲਬ ਉਸ ਦੀ ਵਕੂਕਰ ਮਾਰਕੀਆਂ ਨੇ तकरीबन 344 ਟਟੀਆਂ ਜਿਹੜੀਆਂ ਫੜੀਆਂ ਇਹਨਾਂ ਨੇ ਕਿੱਥੇ ਸੇਲ ਕਰਨੀ ਸੀ ਇਹਨਾਂ ਨੇ ਸੇਲ ਜਿੱਥੇ ਪਿੰਡਾਂ ਦੇ ਵਿੱਚ ਲੋਕ ਆਂਦੇ ਨੇ ਇਹਨਾਂ ਸਸਤੀਆਂ ਦੇ ਸੀ ਤੇ ਮਹਿੰਗੇ ਭੌਜਤਾਂ ਕਿੰਗੂ ਗੋਲਾਂ ਦੇ ਸੀ ਪਿੰਡ ਦੇ ਚਾਰ ਗੋਲਾਂ ਵੀ ਦਿੱਤੀਆਂ ਇਸ ਤਰ੍ਹਾਂ ਜਿਹੜੀ ਸੇਲ ਕਰਦੇ ਸੀ ਕੀ ਕਰਵੇਂ ਕੀਤੀ ਗਈ ਇਹ ਮਾਮਲੇ ਦਰਜ ਨਹੀਂ ਨਹੀਂ ਦੰਮੀ ਇੱਕ ਦੋ ਪਰਚੇ ਦਰਜ ਹੈਗੇ ਉਹਨਾਂ ਦਾ ਦੂਸਰਾ ਵੀ ਆ ਜਰਾ ਗੱਲ ਕਰ ਆ ਸਰ ਕਦੋਂ ਤੋਂ ਇਹ ਕਾਰੋਬਾਰ ਕਰਦੇ ਸੀ ਇਹ ਤਾਂ ਇਹ ਕਾਫੀ ਚਿਰ ਤੋਂ ਤੋਂ ਨਗਾਰੇ ਸੀ ਦੋਨਿਆਂ ਸਾਥੋਂ ਕਿੱਥੋਂ ਲਿਆ ਕੇ ਵੇਚਦੇ ਸੀ ਇਹ ਬਟਾਲਿਆਂ ਲਿਆ ਕੇ ਨਵਕੋਟ ਦੇ ਚੇਹਿਆਂ ਨੂੰ ਵੇਚਦੇ ਸੀ ਉੱਥੋਂ ਸਸਤੀ ਲੈਣ ਦੇ ਤੇ ਮਹਿੰਗੀ ਵੇਚਦੇ ਇਹ ਦੋਵੇਂ ਕਾਰੋਬਾਰ ਇਹ ਕਰਦੇ ਹੁੰਦੇ ਜਾਂ ਸ਼ਰਾਬ ਦੇ ਤੇ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਏ ਦੋ ਬੰਦੇ ਦੋਸਤ ਠੀਕ ਕਿਹੜਾ ਸੁਧਰਾਜ ਨੂੰ ਮੰਨਦੇ ਸੀ ਸੁਧਰਾਜ ਕਿੰਨੇ ਇਹ ਜਿੰਨਸਕੀਆ ਕਥਾ ਹੋਣੀ ਕਿੰਨੀ ਐ ਇਸਕੀਆ ਜੀ ਸਾਡਾ ਆਪੇ ਇਨਫੋਰਮੇਸ਼ਨ ਆਈ ਹਾਲੇ ਕਿ ਕੁਝ ਸੂਚਨਾ ਆਈ ਸੀ ਆਪਣੇ ਮਿਲਦੋ ਇਹ ਨਾਲੇ ਤੋਂ ਦੋ ਗੱਡੀਆਂ ਆ ਰਹੀਆਂ ਨੇ ਤੇ ਇਹਨਾਂ ਦਾ ਪਿੱਛਾ ਕੀਤਾ ਰਾਤੀ ਸਾਡੇ ਕੋਲ ਫੋਰਸ ਹੈ ਨਹੀਂ ਤੇ ਸਾਡੇ ਬੰਦਿਆਂ ਨੇ ਚੈਨਲ ਦੇ ਦੇਖਿਆ ਵੀ ਕਿੱਥੇ ਮੰਡ ਪਿਆ ਸਵੇਰੇ ਸੀ 11-12 ਵਜੇ ਦੇ ਕਰੀਬ ਮਹਿਕਮਾ ਨੂੰ ਲੈ ਕੇ ਨਾਲ ਇੱਕ ਸਾਂਝੀ ਜੇਟਪੁੱਟਰ ਸਾਹਿਬ ਨੂੰ ਨਾਲ ਸਬੰਧਤ ਥਾਣੇ ਨੂੰ ਸਿਵਲ ਲੈਣ ਰਿਹਾ ਸੀ ਚੁੰਨੂ ਨਾਲੇ ਇੱਥੇ ਡੇਢ ਕਰਵਾਇਆ ਗਿਆ ਇੱਥੇ ਕਰੀਬ 340 ਦੇ ਲਾਗੇ ਪੇਟੀਆਂ ਵੱਖ-ਵੱਖ ਬਣਾਉਣੀਆਂ ਮਿਲੀਆਂ ਕਿੱਥੋਂ ਲੈ ਕੇ ਆਉਂਦੀ ਸੀ ਪੇਟੀਆਂ ਇਹ ਹਨ ਉਹ ਇੰਫੋਰਮਰ ਅਰੇ ਨਾਲੇ ਤੋਂ ਆਈ ਆ ਜੀ ਕਿੰਨੀ ਦੇਰ ਤੋਂ ਇਹ ਕੰਮ ਕਰਦੇ ਸੀ ਜੀ ਇਹ ਕਾਫੀ ਦੇਰ ਤੋਂ ਕੰਮ ਕਰਦਾ ਸੀ 30 ਸਾਲ ਤੋਂ ਕੰਮ ਕਰਦਾ ਕਿੰਨੇ ਜਣੇ ਇਹਦੇ ਚ ਰਮਾਲਦੇ ਆ ਇਹਦੇ ਚ ਦੋ ਜਣੇ ਜਿਹੜੇ ਕਿੰਦਾ ਵਾ ਇੱਕ ਆ ਜਾ ਨਾਮ ਕੀ ਕਾਰਵਾਈ ਇਹ ਕਰਦੇ ਵਿੱਚ ਇਹ ਆਪਣੇ ਘਰ ਚ ਸਟੋਰ ਬਣਾਇਆ ਹੈ ਕੀ ਕਾਰਵਾਈ ਹੋ ਰਹੀ ਹੈ ਕਾਰਵਾਈ ਪੁਲਿਸ ਨਾਲ ਕਰ ਲਿਆ ਜੀ ਸਸੋ ਕਾਨੂੰਨੀ ਕਰਦੇ ਆ ਕਿਹੜੀ ਜਗਾ ਘਰ ਇਹਨਾਂ ਦਾ ਇਹ ਕੁਤਬੀ ਨਗਰ ਪਿੰਡ ਹੈ ਠੀਕ ਹੈ ਭਾਜੀ